ਬਹੁਤ ਵਧੀਆ ਬਾਈ, ਬਹੁਤ ਵਧੀਆ, ਠੀਕ ਠਾਕ।
ਇਹ ਸਾਡੇ ਜਸਪ੍ਰੀਤ ਜੀ ਅਹ, ਖਰੜ ਦੀ ਰਾਜਨੀਤੀ ਦੇ ਵਿੱਚ ਬਹੁਤ ਐਕਟਿਵ ਨੇ। ਇਹ ਹੋਰ ਵੀ ਸਮਾਜਿਕ ਕੰਮਾਂ ਦੇ ਵਿੱਚ ਬਹੁਤ ਹੀ ਰੁੱਝੇ ਰਹਿੰਦੇ ਨੇ। ਇਹਨਾਂ ਦੇ ਪਿੰਡ ਵੀ ਇਹੀ ਇੱਦਾਂ ਹੀ ਕਰਦੇ ਸੀਗੇ ਜਾਂ ਕੋਈ ਹੋਰ ਇਹਨਾਂ ਦਾ ਇੱਧਰ ਆ ਕੇ ਰਾਜਨੀਤੀ ਵੱਲ ਝੁਕਾਅ ਪਿਆ ਥੋੜਾ?
ਓਕੇ। ਹੂੰ
ਕਿਉਂਕਿ ਇਹ ਤੁਹਾਡੀ ਬਹੁਤ ਗੱਲਾਂ ਕਰਦੇ ਨੇ, ਤੁਸੀਂ ਇਹਨਾਂ ਦੇ ਗੁਰੂ ਹੋ।
ਹੂੰ
ਅਸੀਂ ਜਦੋਂ ਵੀ ਇਹਨਾਂ ਨਾਲ ਬਹਿੰਦੇ ਹਾਂ, ਤੁਹਾਡੀ ਬਹੁਤ ਗੱਲਾਂ ਕਰਦੇ ਨੇ।
ਓਕੇ,
ਤੇ ਕੋਈ ਦੱਸੋ ਇਹਨਾਂ ਬਾਰੇ ਕਿ ਇਹਨਾਂ 'ਚ ਇੱਦਾਂ ਦਾ ਝੁਕਾਅ ਕਿੱਦਾਂ ਪਿਆ ਜਾਂ ਪਿੰਡ ਵੀ ਇੱਦਾਂ ਹੀ ਕਰਦੇ ਸੀਗੇ?
ਠੀਕ ਹੈ ਬਾਈ ਜੀ। ਹਾਂ, ਇਹ ਬਾਈ ਜੀ ਗੱਲ ਇਸ ਤਰ੍ਹਾਂ ਨਾ, ਇਹ ਜਿਹੜੀ ਜਸਪ੍ਰੀਤ ਸਿੰਘ ਹੈ, ਇਹਨਾਂ ਦਾ ਪਿਛਲਾ ਪਿੰਡ ਤਾਂ ਤੇ ਸਾਹਨੇਵਾਲੇ ਦੇ ਡੈਡੀ ਹੋਰਾਂ ਦਾ। ਸਾਡੇ ਪਿੰਡ ਇਹ ਇਹਦਾ ਜਨਮ ਸਾਡੇ ਸਿੰਧ ਰਤਨਗੜ੍ਹ ਸਿੰਧੜਾ, ਜ਼ਿਲ੍ਹਾ ਸੰਗਰੂਰ ਤੇ ਹੋਇਆ, ਤੇ ਇਸ ਕਰਕੇ ਅਸੀਂ ਇਹ ਜੰਮਪਲ ਰਤਨਗੜ੍ਹ ਸਿੰਧੜਾ ਦਾ ਹੈ, ਜ਼ਿਲ੍ਹਾ ਸੰਗਰੂਰ ਪੈਂਦਾ, ਥਾਣਾ ਦੜਬਾ ਪੈਂਦਾ। ਜਿੱਥੇ ਗੱਲ ਹੈ ਇਹਦੀ, ਤੁਸੀਂ ਪੁੱਛਿਆ ਵੀ ਇਹ ਉਰੇ ਐਕਟਿਵ ਹੈ, ਉਰੇ ਰਾਜਨੀਤੀ ਦੀਆਂ ਗੱਲਾਂ ਕਰਦਾ ਇਹ, ਵੀ ਤੁਸੀਂ ਕਹਿੰਦੇ ਵੀ ਤੁਹਾਡੇ ਬਾਰੇ ਗੱਲ ਕਰਦਾ ਇਹ।
ਹਾਂਜੀ ਹਾਂਜੀ ਹਾਂਜੀ
ਇਹ ਇੱਕ ਸ਼ੁਰੂ ਤੋਂ ਹੀ ਜਦ ਤੋਂ ਇਹਨੇ ਸੁਰਤ ਸੰਭਲੀ, ਪੰਜਵੇਂ ਛੇਵੇਂ 'ਚ ਪੜ੍ਹ ਕੇ ਸੱਤਵੇਂ ਅੱਠਵੇਂ 'ਚ ਗਿਆ, ਇਹ ਇਹ ਪੂਰਾ ਇਸ ਕੰਮ 'ਚ ਐਕਟਿਵ ਹੋ ਗਿਆ। ਕਿਉਂਕਿ ਜਿਹੜਾ ਮੈਂ ਜਦ ਤਰਾਨਵੇਂ 'ਚ ਪਹਿਲੀ ਵਾਰ ਸਰਪੰਚ ਬਣਿਆ ਸੀ ਮੈਂ, ਉਸ ਤੋਂ ਬਾਅਦ ਜਦ ਮੈਂ ਸਤਾਨਵੇਂ 'ਚ ਫਿਰ ਸਰਪੰਚ ਰਿਹਾ।
ਹਾਂਜੀ ਹਾਂਜੀ
ਇਹ ਸਤਾਨਵੇਂ ਦੇ ਵਿੱਚ ਇਹਨੇ ਜਿਹਦੇ ਜਿਹਦੇ ਥੋੜ੍ਹੇ ਥੋੜ੍ਹੀਆਂ ਵੋਟਾਂ ਹੁੰਦੀਆਂ, ਮਤਲਬ ਜਿਹਦੇ ਨਵੀਆਂ ਵੋਟਾਂ ਪਾਉਂਦੀਆਂ ਅਠਾਰਾਂ ਉੱਨੀ ਵੀਹ ਸਾਲ ਦੀਆਂ, ਇਹ ਮੈਂ ਉਦੋਂ ਇਹਦੀ ਪਹਿਲੀ ਵਾਰ ਇਹਦੀ ਐਕਟੀਵਿਟੀ ਦੇਖੀ ਜਦ ਇਹ ਆਪਦੇ ਉਹ ਉਹਨਾਂ ਨੂੰ ਜਿਹਨਾਂ ਦੇ ਕੋਈ ਅਠਾਰਾਂ ਜਾਂ ਵੀਹ ਸਾਲ ਦੇ ਮੁੰਡੇ ਹੁੰਦੇ ਨੇ, ਪਹਿਲੀ ਵਾਰ ਵੋਟ ਬਣੀ, ਇਹ ਮੇਰੇ ਕੋਲ ਵੀਹ ਪੱਚੀ ਮੁੰਡੇ ਇਕੱਠੇ ਕਰਕੇ ਲਿਆਇਆ।
ਹਾਂਜੀ
ਇਹ ਕਹਿੰਦਾ ਜੀ ਆਪਾਂ ਨਾ ਗਰਾਊਂਡ ਬਣਾਉਣਾ ਹੈ, ਸਟੇਡੀਅਮ ਬਣਾਉਣਾ ਹੈ, ਵੀ ਆਪਾਂ ਨੂੰ ਇਹ ਵੋਟਾਂ ਪਾਉਣਗੇ। ਮਤਲਬ ਉਸ ਤੋਂ ਬਾਅਦ ਇਹਦਾ ਦੇਖਿਆ ਵੀ ਵੀ ਇਹ ਜਸਪ੍ਰੀਤ ਇਹ ਕੰਮ ਦੇ ਵਿੱਚ ਐਕਟਿਵ ਹੈ।
ਹਾਂਜੀ।
ਉਸ ਤੋਂ ਬਾਅਦ ਉਹ ਦੇਖਿਆ, ਉਸ ਤੋਂ ਬਾਅਦ ਮੈਂ ਅਠਾਨਵੇਂ ਦੇ ਵਿੱਚ ਮੈਂ ਚੋਣ ਲੜੀ, ਇੱਕ ਪੂਰੇ ਡਿਸਟ੍ਰਿਕਟ ਦੀ ਚੋਣ, ਜ਼ਿਲ੍ਹੇ ਦੀ ਚੋਣ ਹੁੰਦੀ ਆ। ਹੁਣ ਤਾਂ ਤਿੰਨ ਜ਼ਿਲ੍ਹੇ ਬਣ ਗਏ ਸਾਡੇ, ਬਰਨਾਲਾ ਹੋ ਗਿਆ, ਇੱਕ ਵਿੱਚੋਂ ਨਿਕਲ ਗਿਆ, ਵਿੱਚੋਂ ਮਲੇਰਕੋਟਲਾ ਨਿਕਲ ਗਿਆ, ਵਿੱਚੋਂ ਸੰਗਰੂਰ ਤਾਂ ਹੈਗਾ ਹੀ ਹੈ।
ਹਾਂਜੀ ਹਾਂਜੀ
ਉਹ ਸਾਡੇ ਆਦਰ ਜ਼ੋਨ ਕਿਹਾ ਜਾਂਦਾ ਉਹਨੂੰ ਕੋਆਪਰੇਟਿਵ ਦੀ, ਇੱਕੋ ਡਾਇਰੈਕਟ ਚੁਣਿਆ ਜਾਂਦਾ ਜ਼ਿਲ੍ਹੇ ਚੋਂ।
ਓਕੇ,
ਉੱਥੇ ਸਾਨੂੰ ਸਾਡੇ ਉਦੋਂ ਜ਼ਿਲ੍ਹੇ 'ਚ ਨੌ ਸੌ ਦੇ ਕਰੀਬ ਪਿੰਡ ਸੀ।
ਠੀਕ ਹੈ ਜੀ।
ਉਹ ਐਡੀ ਵੱਡੀ ਇਲੈਕਸ਼ਨ ਦੇ ਵਿੱਚ ਜਿੱਥੇ ਉਹ ਸਾਰੇ ਇੱਕ ਮੰਤਰੀ ਲੈਵਲ ਦੀ ਇਲੈਕਸ਼ਨ ਹੋ ਜਾਂਦੀ ਹੈ, ਉਹ ਉੱਥੇ ਮੰਤਰੀ ਬਹੁਤ ਉਹ ਕਰਦੇ ਨੇ। ਇਹ ਇਲੈਕਸ਼ਨ 'ਚ ਮੇਰੇ ਸਾਰਾ ਦਿਨ ਇਹ ਨਾਲ ਰਿਹਾ, ਇਹਦੀ ਇੰਨੀ ਐਕਟੀਵਿਟੀ ਦੇਖੀ ਮੈਂ ਉਸ ਦੇ ਵਿੱਚ, ਅਤੇ ਬਹੁਤ ਜ਼ਿਆਦਾ ਮਤਲਬ ਚੁਸਤ ਰਿਹਾ ਇਹ।
ਹਾਂਜੀ ਹਾਂਜੀ
ਮਤਲਬ ਮੈਨੂੰ ਇਹ ਰਾਏ ਦਿੰਦਾ ਹੁੰਦਾ ਵੀ ਆਪਾਂ ਇਹ ਨਾ ਕਰੀਏ, ਆਪਾਂ ਉਸ ਵੋਟ ਨੂੰ ਰਾਤ ਨੂੰ ਮਿਲੀਏ, ਉਸ ਨੂੰ ਦਿਨੇ ਮਿਲੀਏ, ਜਾਂ ਇਹਦੀ ਕਿ ਜੱਜਮੈਂਟ ਦੀ। ਜਾਂ ਅਸੀਂ ਕਿਸੇ ਪ੍ਰਧਾਨ ਕੋਲੇ ਵੋਟ ਲੈਣ ਜਾਂਦੇ ਨਾ, ਉਹ ਪ੍ਰਧਾਨਾਂ ਦੀਆਂ ਵੋਟਾਂ ਹੁੰਦੀਆਂ, ਸਿਟੀ ਦੀਆਂ ਵੋਟਾਂ ਹੁੰਦੀਆਂ ਨੇ, ਇੱਕ ਪਿੰਡ 'ਚ ਇੱਕ ਹੀ ਵੋਟ ਹੁੰਦੀ ਸੀ। ਅਤੇ ਇਹ ਇਹਨੇ ਮੈਨੂੰ ਦੱਸ ਦੇਣਾ ਵੀ ਜਥੇਦਾਰ ਜੀ ਆਹ ਵੋਟ ਆਪਾਂ ਨੂੰ ਪੈਂਦੀ ਨਹੀਂ ਔਰ ਆਹ ਵੋਟ ਆਪਾਂ ਨੂੰ ਪਊਗੀ।
ਅੱਛਾ ਜੀ।
ਮੇਰਾ ਕਹਿਣ ਦਾ ਮਤਲਬ ਹੈ ਜੱਜਮੈਂਟ ਵੀ ਉਹਦੀ ਪੱਕੀ ਹੋ ਜਾਂਦੀ ਸੀ। ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਦੋ ਦੇ ਵਿੱਚ ਅਸੀਂ ਇੱਕ ਆਪਦਾ ਐਮ ਐਲ ਏ ਖੜ੍ਹਾ ਕਰਤਾ। ਅਸੀਂ ਅਸੀਂ ਜਿਹੜੀ ਅਗਵਾਈ 'ਚ ਕੰਮ ਕਰ ਰਹੇ ਮੈਂ ਉੱਨੀ ਸੌ ਨੱਬੇ ਤੋਂ ਲੈ ਕੇ ਮੈਂ ਅੱਜ ਤੱਕ ਅਸੀਂ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਆ, ਇੱਕ ਪਰਿਵਾਰਕ ਮੈਂਬਰ ਆ ਸੀ ਉਹਨਾਂ ਦੇ।
ਹਾਂਜੀ। ਓਕੇ।
ਉਹ ਉਹ ਚਾਹੇ ਉਹ ਅਕਾਲੀ ਦਲ 'ਚ ਰਹਿਣ, ਚਾਹੇ ਉਹ ਜਿੱਥੇ ਮਰਜ਼ੀ ਪਾਰਟੀ ਜਾਣ, ਵੈਸੇ ਉਹ ਅੱਜ ਤੱਕ ਅਕਾਲੀ ਦਲ 'ਚ ਨੇ, ਅੱਜ ਵੀ ਉਹ ਅਕਾਲੀ ਅਕਾਲੀ ਦਲ ਹੀ ਇੱਕ ਅਸੀਂ ਨਵਾਂ ਪੈਦਾ ਕਰ ਰਹੇ ਹਾਂ ਸੁਖਬੀਰ ਸਿੰਘ ਦੇ ਉਲਟ, ਕਿਉਂਕਿ ਸੁਖਬੀਰ ਸਿੰਘ ਇੱਕ ਮਤਲਬ ਉਹ ਕਈ ਕੰਮਾਂ ਕਰਕੇ ਬਦਨਾਮ ਹੋ ਗਿਆ।
ਹਾਂਜੀ ਹਾਂਜੀ।
ਇਸ ਕਰਕੇ ਉਸ ਟਾਈਮ ਜਦ ਦੋ ਹਜ਼ਾਰ ਦੋ ਦੇ ਵਿੱਚ ਅਸੀਂ ਇੱਕ ਆਜ਼ਾਦ ਬੰਦਾ ਖੜ੍ਹਾ ਕਰ ਲਿਆ,
ਹਾਂਜੀ।
ਜਿਹੜੇ ਕਿ ਉਸ ਟਾਈਮ 'ਤੇ ਇਹ ਇਹ ਤਾਂ ਹਾਲੇ ਬੱਚਾ ਹੀ ਸੀ ਨਾ, ਮਤਲਬ ਸਾਨੂੰ ਕਾਂਗਰਸ ਵਾਲੇ ਵੀ ਕਹਿਣ ਲੱਗੇ, ਜਿਹਦੇ ਕੋਲ ਟਿਕਟ ਸੀ ਕਾਂਗਰਸ ਦਾ ਗੁਰਚਰਨ ਸਿੰਘ ਦੜਬਾ ਅਤੇ ਜਿਹਦੇ ਕੋਲ ਟਿਕਟ ਸੀ ਬਲਦੇਵ ਸਿੰਘ ਮਾਨ ਕੋਲੇ, ਸਾਡੇ ਕੋਲ ਦੋਨੇ ਉਹ ਪਹੁੰਚ ਕਰਿਆ ਕਰਨ ਵੀ ਜਿਹੜਾ ਧੀਮਾਨ ਸੀ ਖੜ੍ਹਾ ਕੀਤਾ, ਸਰੀਰ ਸਿੰਘ ਧੀਮਾਨ ਸੀ, ਉਹ ਸਾਡੇ ਉਹਦੀ ਬੜੀ ਫੈਕਟਰੀ ਲੱਗੀ ਹੋਈ ਹੈ ਆਜ਼ਾਦ, ਅਸੀਂ ਉਹ ਖੜ੍ਹਾ ਕੀਤਾ ਅਤੇ ਉਹ ਸਾਨੂੰ ਕਿਹਾ ਕਰਨ ਮੈਨੂੰ ਬੈਠਣਾ ਦਿਓ, ਉਹਨਾਂ ਨੂੰ ਹੈ ਵੀ ਇਹਦਾ ਸਾਨੂੰ ਫਾਇਦਾ ਹੋਊਗਾ। ਲੇਕਿਨ ਅਸੀਂ ਉਹ ਜਿੱਤਿਆ। ਉਹਦੇ ਵਿੱਚ ਸਾਡੇ ਉਹ ਸਰਜੀਤ ਸਿੰਘ ਧੀਮਾਨ ਤੋਂ ਬੁਲਾਰਾ ਬਿਲਕੁਲ ਨਹੀਂ ਸੀ। ਅਸੀਂ ਤਿੰਨ ਬੰਦੇ ਬੁਲਾਰੇ ਹੁੰਦੇ ਸੀ ਉਦੋਂ, ਮੈਂ ਅਤੇ ਇੱਕ ਅਸੀਂ ਮੁੱਖ ਬੁਲਾਰਾ ਸਾਡਾ ਉਦੋਂ ਇਹ ਹੁੰਦਾ ਸੀ ਕਰਨ ਘੁਮਾਣ ਕੈਨੇਡਾ, ਉਹ ਬੜਾ ਮਸ਼ਹੂਰ ਹੈ ਸੋਸ਼ਲ ਵਰਕਰ ਉਹ ਵੀ। ਅਤੇ ਮੇਰਾ ਕਹਿਣਾ ਮਤਲਬ ਜਸਪ੍ਰੀਤ ਉਦੋਂ ਇੱਕ ਮੁੱਖ ਬੁਲਾਰਾ ਸਾਡੇ ਆ ਗਿਆ। ਉਦੋਂ ਦੀ ਉਮਰ ਮੇਰਾ ਖਿਆਲ ਹੈ ਵੀ ਵੀਹ ਇੱਕ ਅਠਾਰਾਂ ਉੱਨੀ ਵੀਹ ਕੁ ਸਾਲ ਵੀਹ ਕੁ ਸਾਲ ਦੀ ਉਮਰ ਹੋਣੀ ਉਹ, ਜਿਹੜਾ ਕਿ ਉਦੋਂ ਐ ਅੱਜ ਤੱਕ ਲੋਕ ਯਾਦ ਕਰਦੇ ਨੇ।
ਹਾਂਜੀ।
ਅਸੀਂ ਉਹ ਐਮ ਐਲ ਏ ਜਿਤਾਇਆ ਵੀ। ਮਤਲਬ ਮੇਰਾ ਕਹਿਣ ਦਾ ਮਤਲਬ ਬਹੁਤ ਰਾਜਨੀਤਿਕ ਐਕਟਿਵ ਹੈ। ਉਸ ਤੋਂ ਬਾਅਦ ਸਾਡੇ ਫਿਰ ਫਿਰ ਉਹ ਦੂਜੀ ਵਾਰ ਅਸੀਂ ਉਹਨੂੰ ਟਿਕਟ ਦਵਾਇਆ ਕਾਂਗਰਸ ਦਾ, ਉਦੋਂ ਵੀ ਜਿਤਾਇਆ, ਉਦੋਂ ਵੀ ਸਾਡੇ ਨਾਲ ਹੀ ਸੀ ਇਹ। ਉਸ ਤੋਂ ਬਾਅਦ ਇਹ ਮੈਂ ਜ਼ਿਲ੍ਹੇ ਦਾ ਇਹਨੂੰ ਢੀਂਡਸਾ ਸਾਹਿਬ ਨੂੰ ਕਹਿ ਕੇ ਜ਼ਿਲ੍ਹੇ ਦਾ ਮੀਤ ਪ੍ਰਧਾਨ ਲਾਇਆ ਜਸਪ੍ਰੀਤ ਨੂੰ, ਵੀ ਇਹ ਬੰਦਾ ਬਹੁਤ ਐਕਟਿਵ ਹੈ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਦ ਬਾਰਾਂ ਤੇਰਾਂ 'ਚ ਇਹ ਪਾਰਟੀ ਬਣਨ ਲੱਗੀ ਆਮ ਪਾਰਟੀ, ਭਾਈ ਬਸ ਹੁਣ ਫਿਰ ਕੀ ਦੱਸੀਏ, ਚੇਲਾ ਵੀ ਸਾਡਾ, ਮੁੰਡਾ ਵੀ ਸਾਡਾ ਹੀ, ਉਹਦੀਆਂ ਗੱਲਾਂ 'ਚ ਆ ਕੇ ਭਗਵੰਤ ਮਾਨ ਦੇ ਸਾਡੋ ਇਹ ਸਾਤੋਂ ਇਹ ਬਾਗੀ ਹੋ ਗਿਆ।
ਹਾਂਜੀ। ਹਾਂਜੀ ਹਾਂਜੀ। ਅੱਛਾ।
ਭਗਵੰਤ ਮਾਨ ਨੇ ਜਦ ਪਹਿਲੀ ਇਲੈਕਸ਼ਨ ਲੜੀ ਸੀ ਲਹਿਰੇ ਤੋਂ ਵਿਧਾਨ ਸਭਾ ਦੀ ਦੋ ਹਜ਼ਾਰ ਬਾਰਾਂ 'ਚ, ਇਹ ਉੱਥੋਂ ਹੀ ਸਪੋਰਟ 'ਤੇ ਗਿਆ।
ਅੱਛਾ ਅੱਛਾ। ਓਕੇ।
ਮੈਂ ਵੀ ਆਖਿਆ ਤੂੰ ਸਾਡਾ ਜ਼ਿਲ੍ਹਾ ਮੀਤ ਪ੍ਰਧਾਨ ਹੈ
ਹਾਂਜੀ ਹਾਂਜੀ।
ਅਕਾਲੀ ਦਲ ਦਾ, ਬਈ ਕਹਿੰਦਾ ਮੈਂ ਤਾਂ ਤੁਹਾਨੂੰ ਛੱਡਿਆ ਵੀ ਮੈਂ ਤਾਂ ਇਕੱਲੇ ਛੱਡਿਆ, ਪਰ ਸਾਡੇ ਨਾਲ ਤਾਂ ਲਿਹਾਜ਼ ਉੱਦਾਂ ਦੀ ਹੋਇਆ ਪਰਿਵਾਰਕ ਤੌਰ 'ਤੇ, ਪਿੰਡ ਤੌਰ 'ਤੇ ਅੱਜ ਤੱਕ।
ਹਾਂਜੀ। ਹਾਂਜੀ। ਨਹੀਂ ਨਹੀਂ, ਤੁਹਾਡੇ ਬਾਰੇ ਗੱਲਾਂ ਵੈਸੇ ਹੀ ਬਹੁਤ ਕਰਦੇ ਨੇ ਜਦੋਂ ਵੀ ਬਹਿੰਦੇ ਨੇ।
ਹਾਂ ਹਾਂ ਉਦੋਂ ਤੱਕ ਮਤਲਬ ਜਿਹੜੇ ਅੱਜ ਵੀ ਅਸੀਂ ਪਿੰਡ 'ਚ ਕੋਈ ਸਰਪੰਚੀ ਖੜ੍ਹੀ ਕਰੀਏ, ਸੰਮਤੀ ਖੜ੍ਹਾ ਕਰੀਏ, ਕਿਉਂਕਿ ਉਸ ਤੋਂ ਬਾਅਦ ਮੈਂ ਲਾਈਨਾਂ ਇਲੈਕਸ਼ਨ ਲੜੀਆਂ ਨੇ, ਮੈਂ ਸੰਮਤੀ ਵੀ ਲੜਿਆ ਪਚਾਨਵੇਂ ਜਦੋਂ ਮੇਰੇ ਨਾਲ ਸੀ ਇਹ, ਫਿਰ ਮੈਂ ਦੋ ਹਜ਼ਾਰ ਨੌ ਦੇ ਵਿੱਚ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਲੜਿਆ, ਜਿੱਤਿਆ, ਉਦੋਂ ਮੇਰੇ ਨਾਲ ਹੁੰਦਾ ਸੀ ਇਹ।
ਹਾਂਜੀ।
ਦੋ ਹਜ਼ਾਰ ਨੌ 'ਚ ਮੈਂ ਮਤਲਬ ਮੈਂ ਅਠਾਰਾਂ ਉੱਨੀ ਇਲੈਕਸ਼ਨਾਂ ਮੈਂ ਲੜੀਆਂ ਨੇ, ਸਾਰੇ ਤੇ ਮੇਰੇ ਨਾਲ ਰਹਿੰਦਾ ਰਿਹਾ ਇਹ।
ਓਕੇ ਜੀ।
ਲੇਕਿਨ ਉੱਥੇ ਆ ਕੇ ਇਹ ਭਗਵੰਤ ਸਿੰਘ ਮਾਨ ਦੀਆਂ ਗੱਲਾਂ ਦੇ ਵਿੱਚ ਆ ਕੇ ਜਿਵੇਂ ਮਰਜ਼ੀ ਲਾਓ, ਜਿਵੇਂ ਦੁਨੀਆ ਵੀ ਗਵਰਾ ਹੁਕਮ ਵੋਟਾਂ ਪਾਈ ਨੇ, ਉਸ ਤਰ੍ਹਾਂ ਇਹ ਉਹਨਾਂ ਨਾਲ ਚਲਿਆ ਗਿਆ ਬਾਰਾਂ 'ਚ।
ਹਾਂਜੀ ਹਾਂਜੀ। ਅੱਛਾ ਜੀ।
ਫਿਰ ਇਹ ਸਾਤੋਂ ਮਤਲਬ ਅਸੀਂ ਕਹਿ ਲਈਏ ਵੀ ਸਾਡੇ ਊਂ ਤਾਂ ਦੇਖੋ ਸਾਡੇ ਪਰਿਵਾਰਕ ਸੰਬੰਧ ਨੇ ਆਪ 'ਚ, ਮੈਂ ਵੀ ਇਸ ਨੂੰ ਮਜਬੂਰ ਨਹੀਂ ਕੀਤਾ ਵੀ ਸਾਡੇ ਨਾਲ ਆ ਜ਼ਰੂਰ, ਲੇਕਿਨ ਪਰਿਵਾਰਕ ਸੰਬੰਧ ਸਾਡੇ ਉਨੇ ਹੀ ਨੇ, ਅਸੀਂ ਆਪ 'ਚ ਸੌਰਵ ਵਰਤਦੇ ਹਾਂ, ਚਲੋ ਪਿੰਡ ਤੌਰ 'ਤੇ ਅਸੀਂ ਇਕੱਠੇ ਹਾਂ। ਲੇਕਿਨ ਜਿਹੜੀ ਉੱਪਰ ਰਾਜਨੀਤੀ ਹੈ, ਉਸ ਤੋਂ ਬਾਅਦ ਮੈਂ ਵੀ ਰੋਕਿਆ ਨਹੀਂ ਇਹਨੂੰ ਵੀ ਤੂੰ ਆਪਦੀ ਮਰਜ਼ੀ ਕਰ। ਇਹ ਉਸ ਤੋਂ ਬਾਅਦ ਅੱਜ ਤੱਕ ਆਮ ਆਦਮੀ ਪਾਰਟੀ ਨਾਲ ਜਦ ਕੋਈ ਭਗਵੰਤ ਸਿੰਘ ਮਾਨ ਨੂੰ ਮੈਨੂੰ ਆਏ ਸੀ ਵੀ ਸਾਡੇ ਪਿੰਡ ਦਾ, ਸਾਡੇ ਪਿੰਡ ਭਗਵੰਤ ਮਾਨ ਨਹੀਂ ਆਉਂਦਾ, ਕਿਉਂਕਿ ਉਹ ਜਦੋਂ ਲੋਕ ਸਭਾ ਲੜਿਆ ਸਾਡਾ ਪਿੰਡ ਉਹਦੇ ਵਿੱਚ ਪੈਂਦਾ ਸੀ।
ਹਾਂਜੀ। ਹਾਂਜੀ।
ਇਹ ਲਿਆਇਆ ਸਾਡਾ ਚੇਲਾ ਜਸਪ੍ਰੀਤ।
ਅੱਛਾ।
ਹਾਂ,
ਕੱਲਾ ਬੋਲ ਨਹੀਂ ਹੁੰਦਾ।
ਇਹਨੇ ਉਦੋਂ ਪੋਲਿੰਗ ਬੂਥ ਲਾਇਆ, ਕੋਈ ਸਾਡੇ ਮਤਲਬ ਪਿੰਡ ਦਾ ਪਾਰਟੀ ਨਾਲ ਨਹੀਂ ਸੀ। ਉਸ ਤੋਂ ਬਾਅਦ ਫਿਰ ਦੂਜੀ ਵਾਰ ਵੀ ਇਹ ਮੂਹਰੇ, ਜਦ ਤੀਜੀ ਵਾਰ ਉਹ ਤੋਂ ਬਾਅਦ ਜਦ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ
ਹਾਂਜੀ।
ਸਾਡੇ ਇਲਾਕੇ ਦੇ ਵਿੱਚੋਂ ਹਰਪਾਲ ਸਿੰਘ ਚੀਮਾ ਜੋ ਅੱਜ ਵਿੱਤ ਮੰਤਰੀ ਹੈ, ਦੋ ਹਜ਼ਾਰ ਸਤਾਰਾਂ 'ਚ,
ਦੋ ਹਜ਼ਾਰ ਸਤਾਰਾਂ।
ਹਾਂਜੀ ਹਾਂਜੀ।
ਉਹਦੇ ਉਸ ਟਾਈਮ ਵੀ ਇਹ ਮਤਲਬ ਸਭ ਤੋਂ ਅੱਗੇ ਸੀ। ਹਾਲਾਂਕਿ ਇਹ ਉਰੇ ਰਹਿਣ ਰਹਿਣ ਲੱਗ ਜਾਂਦੀ ਨਾ, ਫਿਰ ਇਹ ਥੋੜ੍ਹੀ ਜਿਹੀ ਪਿੰਡੋਂ ਘੱਟ ਘੁੱਟ ਜਾਂਦੀ ਹੈ ਗੱਲ, ਇੱਥੇ ਸਰਗਰਮ ਤੀ ਇਹ।
ਹਾਂਜੀ ਹਾਂਜੀ। ਹਾਂ।
ਮਤਲਬ ਇਸ ਨੇ ਮੈਨੂੰ ਵੀ ਬਹੁਤ ਵਾਰ ਕਿਹਾ ਵੀ ਤੁਸੀਂ ਇੱਥੇ ਆਓ ਜੀ, ਖਰੜ ਆਓ, ਆਪਾਂ ਰਾਜਨੀਤੀ ਕਰੀਏ। ਮੈਂ ਕਿਹਾ ਵੀ ਸਾਡਾ ਪਿੰਡ ਦਾ ਚੱਲ ਜ਼ਿਲ੍ਹਾ ਸਾਡਾ ਹਿਸਾਬ ਕਿਤਾਬ ਚੱਲ ਰਿਹਾ। ਮੇਰਾ ਕਹਿਣ ਤੋਂ ਮਤਲਬ ਵੀ ਇਹ ਦੋ ਹਜ਼ਾਰ ਮੇਰਾ ਮੈਂ ਜੇ ਸਮਝਾਂ ਨਾ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਮੈਨੂੰ ਕੁਛ ਹੀ ਬੰਦੇ ਬੰਦੇ ਉਹਦੇ ਭਗਵੰਤ ਮਾਨ ਨਾਲ ਹੁੰਦੇ ਤੇ ਇਹ ਉਹਨਾਂ ਮੂਹਰਲੀ ਕਤਾਰ ਦੇ ਵਿੱਚੋਂ ਭਗਵੰਤ ਸਿੰਘ ਮਾਨ ਦੀ ਸਪੋਰਟ ਕਰਦਾ ਹੁੰਦਾ ਸੀ ਔਰ ਪੂਰਾ ਸੀਰੀਅਸ ਹੋ ਕੇ ਮਤਲਬ ਪੂਰੀ ਜਿੰਨਾ ਵੀ ਆਪਾਂ ਕਹਿ ਨਾ ਪੂਰੇ ਜ਼ੋਰ ਸ਼ੋਰ ਨਾਲ ਉਹਦੀ ਸਪੋਰਟ ਕਰਦਾ ਸੀ।
ਹਾਂਜੀ।
ਇਹ ਮੂਹਰਲੀ ਕਤਾਰ 'ਚ ਸੀ, ਇਹ ਕੁਛ ਬੰਦਿਆਂ ਦੇ ਵਿੱਚੋਂ ਜ਼ਿਲ੍ਹੇ ਦੇ ਵਿੱਚੋਂ ਆਉਂਦਾ ਇਹ। ਤੇ ਉਸ ਤੋਂ ਬਾਅਦ ਚਲੋ ਫਿਰ ਹਰਪਾਲ ਸਿੰਘ ਚੀਮਾ ਜਿੱਤੇ, ਉਦੋਂ ਵੀ ਬੁਰੇ ਤੇ। ਉਸ ਤੋਂ ਬਾਅਦ ਜਦ ਆਹ ਦੂਈ ਲਹਿਰ ਚੱਲੀ ਆ ਜਾਂ ਹੁਣ ਬਾਈ ਦੇ ਵਿੱਚ ਇਲੈਕਸ਼ਨ ਹੋਈ ਹੈ, ਉਹ ਤਾਂ ਚਲੋ ਦੁਨੀਆ ਨਾਲ ਤੀ।
ਹਾਂਜੀ ਹਾਂਜੀ। ਹਾਂਜੀ।
ਇਸ ਕਰਕੇ ਭਾਈ ਇਹ ਸਾਡਾ ਜਿਹੜਾ ਜਸਪ੍ਰੀਤ ਨਾ, ਇਹ ਛੋਟੇ ਹੁੰਦੇ ਤੋਂ ਇਹਨੂੰ ਰਾਜਨੀਤਿਕ ਜਿਹੜਾ ਹੈਗਾ ਉਹ ਲੱਗਣਾ ਹੈ, ਇਹਦੇ ਬਿਨਾਂ ਮੇਰਾ ਖਿਆਲ ਹੈ ਵੀ ਰਹਿ ਵੀ ਨਹੀਂ ਸਕਦਾ ਇਹ।
ਅੱਛਾ ਜੀ।
ਅੱਛਾ, ਕਰਨੀ ਵੀ ਚਾਹੀਦੀ ਹੈ। ਸਮਾਜ ਸੇਵੀ ਵੀ ਹੈ, ਜਿਵੇਂ ਸਾਡੇ ਪਿੰਡ ਸਟੇਡੀਅਮ ਬਣਾਇਆ ਅਸੀਂ ਨੇ, ਹੁੰਦੇ ਹੀ ਨੇ ਪਿੰਡਾਂ 'ਚ ਧੜੇਬੰਦੀਆਂ ਹੁੰਦੀਆਂ ਨੇ, ਸਭ ਨੇ ਵਿਰੋਧਤਾ ਕੀਤੀ।
ਹਾਂਜੀ ਹਾਂਜੀ।
ਇਹ ਸਪੀਕਰ 'ਚ ਬੋਲਦਾ ਰਿਹਾ ਜਾ ਕੇ ਵੀ ਸਟੇਡੀਅਮ ਤੁਸੀਂ ਵਿਰੋਧਤਾ ਕਿਉਂ ਕਰਦੇ ਹੋ? ਅੱਜ ਅੱਜ ਮੇਰਾ ਖਿਆਲ ਹੈ ਵੀ ਜਿਵੇਂ ਸਾਡਾ ਛੋਟਾ ਜਿਹਾ ਪਿੰਡ ਹੈ, ਸਾਡਾ ਟੌਪ ਦਾ ਸਟੇਡੀਅਮ ਕਰਿਆ ਹੋਇਆ ਹੈ, ਬਹੁਤ ਖੁੱਲ੍ਹਾ ਡੁੱਲਾ ਸਟੇਡੀਅਮ ਕਰਿਆ ਕਰਿਆ ਜਿੱਥੇ ਹੁਣ ਸਾਰੇ ਬੱਚੇ ਬਹੁਤ ਖੇਡਦੇ ਨੇ, ਪਾਰਕ ਬਣ ਕੇ ਸਾਰਾ ਕੁਝ ਉਹਦੇ ਵਿੱਚ।
ਅੱਛਾ ਜੀ।
ਮੇਰਾ ਕਹਿਣ ਤੋਂ ਮਤਲਬ ਜਸਪ੍ਰੀਤ ਤਾਂ ਜੇ ਆਪਾਂ ਦੇਖੀਏ ਨਾ, ਜਿਹੜੇ ਅੱਜ ਐਮ ਐਲ ਏ ਬਣੇ ਫਿਰਦੇ ਨੇ,
ਹਾਂਜੀ।
ਜਾਂ ਚਲੋ ਆਪਾਂ ਭਗਵੰਤ ਸਿੰਘ ਮਾਨ ਦੀ ਗੱਲ ਕਰ ਲੈਂਦੇ, ਚਲੋ ਸੀ ਐਮ ਬਣਿਆ ਫਿਰਦਾ, ਜੇ ਕਿਤੇ ਟੇਬਲ ਟੋਕ 'ਤੇ ਉਹ ਠੀਕ ਹੈ, ਉਹ ਇੱਕ ਕਮੇਡੀ ਕਰਕੇ ਨਾ ਉਹ ਮਤਲਬ ਉਹਦਾ ਦਿਮਾਗ ਬਹੁਤ ਚਾਲੂ ਹੈ ਭਗਵੰਤ ਸਿੰਘ ਮਾਨ ਦਾ, ਸਿੱਧੀ ਗੱਲ ਨਹੀਂ ਕਿਸੇ ਨੂੰ ਆਉਣ ਦਿੰਦਾ, ਕਿਉਂਕਿ ਅਸੀਂ ਤਾਂ ਉਹਦੀ ਅਖਾੜੇ ਜਾਂ ਅਸੀਂ ਉਹਨੂੰ ਬੁੱਕ ਕਰਦੇ ਰਹੇ ਆਪ ਬਹੁਤ ਵਾਰ, ਬਹੁਤ ਵਾਰ ਸਾਡਾ ਉਹ ਮਤਲਬ ਸਾਡੇ ਦਾ ਉਹ 'ਤੇ ਜਥੇ ਨੂੰ ਬੁਲਾਉਂਦੇ ਹੁੰਦੇ, ਕੋਈ ਪ੍ਰੋਗਰਾਮ ਹੁੰਦਾ, ਅਤੇ ਇਸ ਕਰਕੇ ਦੇਖੋ ਉਹ ਮਤਲਬ ਕਮੇਡੀ ਉਹ ਹੈ, ਕਮੇਡੀ ਤੌਰ 'ਤੇ ਉਹਦਾ ਦਿਮਾਗ ਬਹੁਤ ਕੰਮ ਕਰਦਾ ਹੈ।
ਹਾਂਜੀ। ਅੱਛਾ ਅੱਛਾ।
ਲੇਕਿਨ ਜੇ ਆਪਾਂ ਸੋਚੀਏ ਰਾਜਨੀਤਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ ਜੇ ਇਹਦੇ ਨਾਲ ਟਿਕਟੋਕ ਕਰੇ ਹੋ ਆ ਕੇ ਬੈਂਚ 'ਤੇ ਬਹਿ ਕੇ, ਮੇਰਾ ਖਿਆਲ ਹੈ ਵੀ ਸਾਡਾ ਚਾਹੇ ਬੱਚਾ ਬਰਾਬਰ ਹੈ ਇਹ, ਚਾਹੇ ਸਾਡਾ ਚੇਲਾ ਮੰਨ ਲਓ, ਇਹ ਉਸ ਨੂੰ ਭਗਵੰਤ ਮਾਨ ਨੂੰ ਮੇਰਾ ਖਿਆਲ ਹੈ ਵੀ ਜ਼ੀਰੋ ਕਰੂਗਾ।
ਅੱਛਾ ਜੀ।
ਰਾਜਨੀਤਿਕ ਤੌਰ 'ਤੇ ਇੰਨਾ ਇਹ ਸੀਰੀਅਸ ਹੈ, ਜਿਹਨੂੰ ਪਤਾ ਇਹਨੂੰ ਰਾਜਨੀਤਿਕ ਬਾਰੇ ਵੀ ਕਿਹੜਾ ਬੰਦਾ ਕਿਵੇਂ ਵੋਟ ਲੈਣੀ ਹੈ, ਕਿੱਥੋਂ ਲੈਣੀ ਹੈ, ਫਿਰ ਆਪਾਂ ਆਹ ਜਿੱਤਣਾ ਕਿਵੇਂ ਕਰਨਾ ਹੈ। ਇਹ ਜਿਵੇਂ ਆਪਾਂ ਜੇ ਗੱਲ ਕਰ ਲਈਏ, ਚਲੋ ਮੇਰਾ ਤਾਂ ਸਾਰੇ ਇਲੈਕਸ਼ਨ 'ਚ ਰਿਹਾ ਆ, ਹੁਣ ਤਾਜ਼ੀ ਗੱਲ ਕਰਦਾ ਮੈਂ, ਜਦ ਉਹ ਖਰੜ ਤੋਂ ਜਿੱਤੇ ਆਪਣਾ ਤੁਹਾਡਾ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ, ਮਾਲਵਿੰਦਰ ਸਿੰਘ ਸੀ ਨਾ, ਉਹ ਜਿੱਤੇ, ਇਹ ਉਹਦੀ ਸਪੋਰਟ ਕਰਦਾ ਹੁੰਦਾ।
ਹਾਂਜੀ। ਅੱਛਾ।
ਮਤਲਬ ਕਿ ਮੈਨੂੰ ਬਹੁਤ ਕਹਿੰਦਾ ਹੈ ਜੀ ਆਹ ਢੀਂਡਸਾ ਸਾਹਿਬ ਦੇ ਬੰਦੇ ਨੇ, ਮੈਥੋਂ ਕਿਸੇ ਨੂੰ ਫੋਨ ਵੀ ਕਰਵਾਇਆ ਵੀ ਸਾਡੇ ਬੰਦੇ ਨੂੰ ਵੋਟਾਂ ਪਵਾਓ, ਕਿਉਂਕਿ ਉਹ ਉਹਦੇ ਉਲਟ ਸਾਡੇ ਮਤਲਬ ਅਸੀਂ ਤਾਂ ਹੁਣ ਨਿਊਟਰਲ ਆ ਢੀਂਡਸਾ ਸਾਹਿਬ ਦੇ ਨਾਲ ਆ, ਸਾਡੀ ਤਾਂ ਅੱਜ ਕੱਲ੍ਹ ਲੋਕ ਸਭਾ ਕੋਈ ਬੰਦਾ ਲੜਦਾ ਨਹੀਂ ਸੀ ਨਾ, ਚੰਦੂ ਮਾਜਰਾ ਲੜਦਾ ਸੀ ਉਰੋਂ, ਉਹ ਲੜਦਾ ਸੀ ਸੁਖਬੀਰ ਵੱਲੋਂ, ਅਸੀਂ ਤਾਂ ਕੋਈ ਬੰਦਾ ਹੀ ਖੜ੍ਹਾ ਨਹੀਂ ਕੀਤਾ ਕੋਈ, ਅਸੀਂ ਤਾਂ ਸਾਡਾ ਸੰਯੁਕਤ ਅਕਾਲੀ ਦਲ ਬਣਾਇਆ ਹੋਇਆ ਹੈ।
ਹਾਂਜੀ ਹਾਂਜੀ। ਓਕੇ।
ਅਤੇ ਇਸ ਕਰਕੇ ਮਤਲਬ ਇਹ ਇਹ ਮਾਲਵਿੰਦਰ ਸਿੰਘ ਕੰਗ ਦੀ ਇਲੈਕਸ਼ਨ ਦੇ ਵਿੱਚ ਮੈਂ ਦੱਸ ਨਹੀਂ ਸਕਦਾ, ਚਲੋ ਲੀਡਰਾਂ ਵੱਡਿਆਂ ਕੋਲ ਵੀ ਨੇ ਪਹੁੰਚ ਕੀਤੀ ਹੈ ਵੀ ਆਹ ਵੋਟ ਜੀ ਤੁਹਾਡੇ ਕਿਤੋਂ ਪੈਣੀ ਆ।
ਹਾਂਜੀ
ਮੈਂ ਤਾਂ ਕਈ ਥਾਂ ਫੋਨ ਕਰਾਇਆ, ਮੈਥੋਂ ਰਾਏ ਵੀ ਲਈ ਹੈ ਇਸਨੇ ਵੀ ਜੀ ਅਸੀਂ ਹੁਣ ਆਹ ਇੱਥੇ ਫੰਕਸ਼ਨ ਕਰਨਾ ਕਿਵੇਂ ਕਰੀਏ, ਅੱਜ ਅਸੀਂ ਡੋਰ ਟੂ ਡੋਰ ਕਰਨਾ ਉਹਨੂੰ ਕਿਵੇਂ ਕਿਵੇਂ ਕਰੀਏ, ਅੱਜ ਅਸੀਂ ਉਹ ਕੱਢਣਾ ਹੁੰਦਾ ਰੋਡ ਸ਼ੋਅ ਕੱਢਣਾ ਵੀ ਉਹ ਅਸੀਂ ਕਿੱਦਾਂ ਕਰੀਏ, ਕਿਉਂਕਿ ਅਸੀਂ ਤਾਂ ਥੋੜ੍ਹੇ ਜਿਹੇ ਇਸ ਇਲੈਕਸ਼ਨ 'ਚ ਫਰੀ ਤੇ ਲੋਕ ਸਭਾ ਦੇ ਵਿੱਚ ਸਾਡਾ ਅਕਾਲੀ ਦਲ ਤਾਂ, ਅਤੇ ਇਸ ਕਰਕੇ ਇਹ ਇਹ ਮੈਂ ਸਮਝਦਾ ਵੀ ਇਹ ਇਹ ਮਾਲਵਿੰਦਰ ਕੰਗ ਦੇ ਵਿੱਚ ਜਿਤਾਉਣ ਦੇ ਵਿੱਚ ਵੀ ਮੇਰਾ ਦਸ ਕੁ ਹਜ਼ਾਰ ਵੋਟ 'ਤੇ ਕਿੰਨੇ ਜਿੱਤੇ ਨੇ ਉਹ, ਇਹਦਾ ਮੈਂ ਕਹਿੰਦਾ ਕਿ ਬਹੁਤ ਵੱਡਾ ਰੋਲ ਰਿਹਾ, ਹਾਂ ਬਹੁਤ ਵੱਡਾ ਰੋਲ ਰਿਹਾ ਇਹਦਾ, ਕਿਉਂਕਿ ਜਿਹੜਾ ਸਿੰਗਲਾ ਸਾਹਿਬ ਉਰੋਂ ਲੜਦੇ ਸੀ ਮੇਰਾ ਖਿਆਲ ਹੈ ਇੱਕ, ਉਹ ਸਾਡੇ ਜ਼ਿਲ੍ਹੇ ਸੰਗਰੂਰ ਦੇ ਤੋਂ ਮੰਤਰੀ ਰਹੇ ਨੇ ਉਹ, ਅਤੇ ਉਹਨਾਂ ਦੇ ਵੀ ਉਰੇ ਬਹੁਤ ਐਕਟਿਵ ਤੇ ਉਹ।
ਹਾਂਜੀ। ਅੱਛਾ ਜੀ।
ਲੇਕਿਨ ਇਹ ਜਿਹੜੇ ਸਾਡੇ ਪਿੰਡੋਂ ਮਤਲਬ ਸਾਡੇ ਜ਼ਿਲ੍ਹੇ 'ਚੋਂ ਬੰਦੇ ਸਿੰਗਲਾ ਸਾਹਿਬ ਦੀ ਸਪੋਰਟ 'ਤੇ ਆਉਂਦੇ ਜਾਂ ਚੰਦੂਮਾਜਰੇ ਸਪੋਰਟ 'ਤੇ ਆਉਂਦੇ, ਇਹ ਉਹਨਾਂ ਦੀ ਵੋਟ ਨੂੰ ਕੈਚ ਕਰੀ ਜਾਂਦਾ ਸੀ। ਮਾਲਵਿੰਦਰ ਸਿੰਘ ਕੰਗ ਨੂੰ ਪਤਾ ਹੋਵੇ ਨਾ ਹੋਵੇ ਚਾਹੇ, ਪਰ ਜੇ ਕਿਤੇ ਮਾਲਵਿੰਦਰ ਸਿੰਘ ਕੰਗ ਸਾਤੋਂ ਪੁੱਛੇ ਨਾ, ਉਹਨੂੰ ਦੱਸਾਂਗੇ ਨਾਂ ਲੈ ਕੇ ਵੀ ਸਾਤੋਂ ਨੇ ਕਿਹਨੂੰ ਕਿਹਨੂੰ ਫੋਨ ਕਰਾਏ ਨੇ, ਕਿਉਂਕਿ ਅਸੀਂ ਫਰੀ ਤੇ ਔਰ ਸਾਡੇ ਜਿੰਨਾ ਗਰੁੱਪ ਦੀ ਇਹ ਸਾਰਿਆਂ ਨੂੰ ਕਰਾ ਕੇ ਰਿਸ਼ਤੇਦਾਰੀਆਂ ਤੌਰ 'ਤੇ ਜਾਂ ਜਾਣ ਪਛਾਣ ਤੌਰ 'ਤੇ ਫੋਨ ਕਰਾ ਕੇ ਉਹਦੇ ਵਿੱਚ ਵੱਡਾ ਯੋਗਦਾਨ ਪਿਆ।
ਹਾਂਜੀ ਹਾਂਜੀ।
ਇਸ ਕਰਕੇ ਮੈਂ ਸਮਝਦਾ ਬਹੁਤ ਐਕਟਿਵ ਹੈ ਇਹ। ਪਤਾ ਨਹੀਂ ਚਲੋ ਕਿਸਮਤ ਹੁੰਦੀਆਂ ਨੇ ਕਈ ਵਾਰ, ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣ ਗਿਆ, ਸੋਚਿਆ ਤੇ ਉਹਨੇ ਕਿਤੇ
ਹਾਂਜੀ ਹਾਂਜੀ, ਉਹ ਤਾਂ ਹੈ ਜੀ।
ਸੁਖਬੀਰ ਸਿੰਘ ਬਾਦਲ ਮੂਹਰੇ ਜਾਂ ਕਾਂਗਰਸੀਆਂ ਮੂਹਰੇ ਉਹ ਕਮੈਂਡੀ ਕਰਦਾ ਹੁੰਦਾ ਸੀ। ਇਹਨੂੰ ਬੁੱਕ ਕਰਦੇ ਜਦ ਉਹ ਹ- ਹਸਾਉਣ ਵਾਸਤੇ, ਇਕੱਠ ਕਰਨ ਵਾਸਤੇ ਰੱਖਦੇ ਹੁੰਦੇ ਤੇ।
ਹਾਂਜੀ ਹਾਂਜੀ। ਹਾਂਜੀ।
ਹਾਂਜੀ, ਅੱਜ ਉਹ ਕਿੱਥੇ ਬੈਠਾ ਹੈ ਨਾ, ਇਹ ਕੁਛ ਕਿਸਮਤ ਦੀ ਹੁੰਦੀ ਹੈ, ਪਰ ਐਕਟਿਵ ਬਹੁਤ ਹੈ ਜਸਪ੍ਰੀਤ ਸਿੰਘ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਆਪਾਂ ਦੇਖਿਆ ਬਹੁਤ ਐਕਟਿਵ ਨੇ, ਗੱਲਾਂ ਵੀ ਕਰਦੇ ਨੇ। ਮੇਰੇ ਤਾਂ ਗੁਰੂ ਨੇ ਰਾਜਨੀਤੀ ਦੇ ਵਿੱਚ ਆਉਣ ਦੀ ਮੇਰੀ ਰੁਚੀ ਤੁਹਾਨੂੰ ਦੇਖ ਕੇ ਹੀ ਹੋਈ ਹੈ।
ਹਾਂ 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 ਹਾਂ, ਇਸ ਕਰਕੇ ਹਾਂ।
ਹਨਾ, ਖਰੜ ਦੇ ਵਿੱਚ ਵੀ ਕਾਫੀ ਲੋਕ ਜਿੱਦਾਂ ਸਮਾਜ ਵੀ ਕੰਮ ਹੁੰਦੇ ਨੇ, ਉਹਦੇ 'ਚ ਵੀ ਰਹਿੰਦੇ ਨੇ। ਵਧੀਆ ਵਧੀਆ ਨੌਲੇਜ ਹੈ ਇਹਨਾਂ ਨੂੰ।
ਚੰਗਾ। ਵੈਸੇ ਜਿਸ ਤਰ੍ਹਾਂ ਮੈਂ ਤਾਂ ਹੁਣ ਇਹੀ ਕਹੂੰਗਾ ਅਖੀਰ ਦੇ ਵਿੱਚ, ਮੈਂ ਖਿਆਲ ਹੈ ਵੀ ਵੀ ਜੇ ਇੱਥੋਂ ਮੇਰਾ ਖਿਆਲ ਹੈ ਵੀ ਐਮ ਐਲ ਏ ਗਗਨ ਅਨਮੋਲ, ਕੀ ਨਾਮ ਹੈ, ਅਨਮੋਲ ਗਗਨ, ਇਹਨਾਂ ਨੂੰ ਕੋਈ ਵਧੀਆ ਅਹੁਦਾ ਦੇਣਾ ਚਾਹੀਦਾ ਹੈ।
ਹਾਂਜੀ ਹਾਂਜੀ, ਗ- ਅਨਮੋਲ ਗਗਨ ਮਾਨ। ਹਾਂਜੀ ਹਾਂਜੀ।
ਮੇਰੇ ਹਿਸਾਬ ਤੇ ਜਿਹੜੀ ਰਾਜਨੀਤੀ ਖਰੜ ਦੀ ਹੈ, ਇਹ ਠੀਕ ਹੈ, ਅੱਜ ਕੱਲ੍ਹ ਰਾਜਨੀਤਿਕ ਲੋਕਾਂ ਚੱਲ ਰਿਹਾ, ਇੱਕ ਪੈਸੇ ਵਾਲੇ ਨੂੰ ਮੂਹਰੇ ਲਾ ਲੈਂਦੇ ਨੇ ਇਹ, ਲੇਕਿਨ ਵਰਕਰ ਚੀਜ਼ ਹੋਰ ਹੁੰਦਾ, ਇੱਕ ਪੈਸਾ ਚੀਜ਼ ਹੋਰ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਪੈਸੇ ਨਾਲ ਕੋਈ ਜਿੱਤ ਨਹੀਂ ਸਕਦਾ। ਜੇ ਪੈਸੇ ਨਾਲ ਜਿੱਤਣਾ ਹੁੰਦਾ ਤਾਂ ਤਾਂ ਉਰੇ ਬੈਠੇ ਸੀ ਫਿਰ ਬਾਦਲ ਸਾਹਿਬ ਵਰਗੇ ਬੈਠੇ ਤੇ ਕੈਪਟਨ ਅਮਰਿੰਦਰ ਸਿੰਘ ਹੋਰੀ ਬੈਠੇ ਤੇ ਭਗਵੰਤ ਮਾਨ ਨੂੰ ਕੋਈ ਲੋਕਾਂ ਨੇ ਜਿਤਾਇਆ।
ਹਾਂਜੀ ਹਾਂਜੀ। ਬਹੁਤ ਬਿਲਕੁਲ ਜੀ ਬਿਲਕੁਲ।
ਤੇ ਇਸ ਕਰਕੇ ਨਾ ਇਹ- ਇਸ ਨੂੰ ਇੱਕ ਅ, ਮਤਲਬ ਅੱਗੇ ਲਾਉਣਾ ਚਾਹੀਦਾ ਮੇਰੇ ਹਿਸਾਬ 'ਚ ਉਰੇ ਨਾ।
ਹਾਂਜੀ।